ਹੁਣ ਗੱਲ ਕਰਾਂਗੇ ਮਾਂ ਦੇ ਨਰਾਤਿਆਂ ਦੀ। ਮਾਂ ਦਾ ਹਰ ਰੂਪ ਬਹੁਤ ਹੀ ਜ਼ਿਆਦਾ ਮਨਮੋਹਕ ਤੇ ਮਨੋਹਾਰੀ ਹੈ ਤੇ ਅੱਜ ਚੇਤ ਨਰਾਤਿਆਂ ਦਾ ਤੀਜਾ ਦਿਨ ਤੇ ਅੱਜ ਮਾਂ ਦੇ ਚੰਦਰਘੰਟਾ ਤੇ ਮਾਂ ਕੁਸ਼ਮਾਂਡਾ ਦੋਨੇ ਹੀ ਰੂਪਾਂ ਦੀ ਪੂਜਾ ਅਰਚਨਾ ਕੀਤੀ ਜਾ ਰਹੀ ਹੈ। ਮਾਂ ਕੁਸ਼ਮਾਂਡਾ ਦੀ ਪੂਜਾ ਅਰਚਨਾ ਦਾ ਖਾਸ ਪ੍ਰਾਵਧਾਨ ਹੈ ਅੱਜ, ਜਿਸ ਨੂੰ ਲੈ ਕੇ ਵੱਖ-ਵੱਖ ਮੰਦਿਰਾਂ ਦੇ ਵਿੱਚ ਸ਼ਰਧਾਲੂਆਂ ਦਾ ਹੜ੍ਹ ਆਇਆ ਹੈ। ਦੇਸ਼ ਭਰ ਦੇ ਵੱਖ-ਵੱਖ ਮੰਦਿਰਾਂ ਦੀ ਖੂਬਸੂਰਤ ਸਜਾਵਟ ਕੀਤੀ ਗਈ ਹੈ। ਸਾਡੇ ਸਹਿਯੋਗੀ ਗਰਾਊਂਡ ਜ਼ੀਰੋ ਤੋਂ ਜੁੜੇ ਨੇ। ਕੁਲਵਿੰਦਰ ਸਾਡੇ ਨਾਲ ਪੰਚਕੂਲਾ ਤੋਂ ਮਨਸਾ ਦੇਵੀ ਮੰਦਿਰ ਤੋਂ ਜੁੜੇ ਆ। ਬਲਿੰਦਰ ਸਾਡੇ ਨਾਲ ਪਟਿਆਲਾ ਤੋਂ ਜੁੜੇ ਨੇ ਮਾਂ ਕਾਲੀ ਮੰਦਿਰ ਤੋਂ। ਬਲਿੰਦਰ, ਕਿੰਨਾ ਆਸਥਾ ਦਾ ਸੈਲਾਬ ਪਟਿਆਲਾ ਵਾਸੀ, ਮਾਂ ਕਾਲੀ ਦਾ ਜੋ ਮੰਦਿਰ ਹੈ ਪਟਿਆਲਾ ਦੇ ਵਿੱਚ ਬਹੁਤ ਜ਼ਿਆਦਾ ਮਾਨਤਾ ਹੈ, ਇਸ ਦੀ ਬਹੁਤ ਜ਼ਿਆਦਾ ਮਹੱਤਤਾ ਹੈ ਤੇ ਹਰ ਸਾਲ ਨਰਾਤਿਆਂ ਦੇ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਪਹੁੰਚਦੇ ਨੇ, ਨਾ ਸਿਰਫ ਪੰਜਾਬ ਵਾਲੀ ਸਾਈਡ ਤੋਂ, ਦੇਸ਼ ਭਰ ਦੇ ਵੱਖ ਹਿੱਸਿਆਂ ਤੋਂ ਮੱਥਾ ਟੇਕਣ ਦੇ ਲਈ।
ਬਿਲਕੁਲ ਗਗਨ, ਸਭ ਤੋਂ ਪਹਿਲਾਂ ਆਪਾਂ ਤਸਵੀਰਾਂ ਹੀ ਦਿਖਾ ਦਿੰਦੇ ਹਾਂ ਕਿ ਨਵਰਾਤਰਿਆਂ ਦੇ ਦੌਰਾਨ ਕਾਲੀ ਕਾਲੀ ਮਾਤਾ ਮੰਦਿਰ ਦੇ ਵਿੱਚ ਜਿਹੜੇ ਸ਼ਰਧਾਲੂ ਹੈ ਉਹ ਦੂਰੋਂ ਦੂਰੋਂ ਮੱਥਾ ਟੇਕਣ ਵਾਸਤੇ ਆਉਂਦੇ ਆ। ਇਹ ਤਸਵੀਰ ਸਭ ਤੋਂ ਪਹਿਲਾਂ ਦਿਖਾਉਣਾ ਚਾਹੂੰਗਾ ਕਿ ਮਾਤਾ ਦੀ ਇੱਥੇ ਜੋਤ ਜਗਾਈ ਜਾਂਦੀ ਹੈ ਤਾਂ ਉਸ ਤੋਂ ਬਾਅਦ ਅੰਦਰ ਜਾਇਆ ਜਾਂਦਾ। ਸੋ ਲਾਈਨਾਂ ਦੇ ਵਿੱਚ ਜਿਹੜੇ ਹੈਗੇ ਆ ਫਿਲਹਾਲ ਸ਼ਰਧਾਲੂ ਉਹ ਮੱਥਾ ਟੇਕਣ ਲਈ ਪਹੁੰਚ ਰਹੇ ਨੇ। ਕਹਿ ਸਕਦੇ ਹਾਂ ਕਿ ਬੜੀ ਗਿਣਤੀ ਦੇ ਵਿੱਚ ਸ਼ਰਧਾਲੂ ਹੈ ਉਹ ਦੂਰੋਂ ਦੂਰੋਂ ਇੱਥੇ ਮੱਥਾ ਟੇਕ ਕੇ ਮਾਤਾ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਨੇ। ਸੋ ਦੇਖ ਸਕਦੇ ਹੋ ਤਸਵੀਰਾਂ, ਬੜੇ ਖੂਬਸੂਰਤ ਤਸਵੀਰਾਂ ਨੇ।
ਹੂੰ
ਸਵੇਰ ਤੋਂ ਹੀ ਸਾਢੇ ਚਾਰ ਵਜੇ ਤੋਂ ਹੀ ਜਿਹੜੀਆਂ ਲਾਈਨਾਂ ਨੇ ਉਹ ਲੱਗ ਜਾਂਦੀਆਂ ਨੇ ਮੰਦਿਰ ਦੇ ਵਿੱਚ। ਆ ਦੇਖ ਸਕਦੇ ਹੋ ਕਿ ਪ੍ਰਾਈਵੇਟ ਸਿਕਿਉਰਿਟੀ ਦਾ ਵੀ ਇੱਥੇ ਇੰਤਜ਼ਾਮ ਕੀਤਾ ਗਿਆ ਤਾਂ ਜੋ ਕਿਸੇ ਨੂੰ ਮੱਥਾ ਟੇਕਣ ਤੋਂ ਕਿਸੇ ਦਿੱਕਤ ਦਾ ਸਾਹਮਣਾ ਨਾ ਕਰਨਾ ਪਏ। ਗਗਨ, ਮੈਂ ਪੰਡਿਤ ਜੀ ਨਾਲ ਵੀ ਗੱਲ ਕਰੂੰਗਾ, ਲੇਕਿਨ ਸਭ ਤੋਂ ਪਹਿਲਾਂ ਮੈਂ ਮਾਤਾ ਦੇ ਅੰਦਰ ਦੀਆਂ ਤਸਵੀਰਾਂ ਦਿਖਾ ਦਾਂ, ਕਿਉਂਕਿ ਜਿਹੜੇ ਨਹੀਂ ਆ ਸਕਦੇ ਮਾਤਾ ਦੇ ਦਰਬਾਰ ਦੇ ਵਿੱਚ ਮੱਥਾ ਟੇਕਣ ਲਈ, ਉਹ ਸਾਡੇ Zee Punjab Haryana Himachal ਦੇ ਮਾਧਿਅਮ ਰਾਹੀਂ ਮਾਤਾ ਰਾਣੀ ਦੇ ਦਰਸ਼ਨ ਕਰ ਸਕਦੇ ਨੇ। ਸੋ ਇਹ ਮਾਤਾ ਰਾਣੀ ਦੇ ਦਰਸ਼ਨ ਕਰੋ, ਕਿਉਂਕਿ ਇਹ ਏਸ਼ੀਆ ਦਾ ਦੂਜਾ ਵੱਡਾ ਕਾਲੀ ਦੇਵੀ ਦਾ ਮੰਦਿਰ ਹੈ।
ਹੂੰ
ਜ਼ਰੂਰ ਇਹ ਵੀ ਦੱਸਾਂਗੇ ਕਿ ਪ੍ਰਸ਼ਾਦ ਦੇ ਰੂਪ ਦੇ ਵਿੱਚ ਕਈ ਜਿਹੜੇ ਹੈਗੇ ਸ਼ਰਧਾਲੂ ਹੈ ਉਹ ਸ਼ਰਾਬ ਵੀ ਲੈ ਕੇ ਆਉਂਦੇ ਨੇ, ਲੇਕਿਨ ਦੂਜੇ ਪਾਸੇ ਜਿਹੜੇ ਸ਼ਰਧਾਲੂ ਹੈ ਉਹ ਜਿਵੇਂ ਕਿ ਨਾਰੀਅਲ, ਚੁੰਨਰੀ ਮਾਤਾ ਦੀ, ਤਾਂ ਹੋਰ ਬਹੁਤ ਸਾਰਾ ਜਿਹੜਾ ਹੈਗਾ ਜੋ ਸਮਾਨ ਲੈ ਕੇ ਆਉਂਦੇ।
ਜੀ
ਫਿਲਹਾਲ ਇਹ ਤਸਵੀਰ ਦਿਖਾਉਣਾ ਚਾਹੂੰਗਾ ਕਿ ਦੇਖ ਸਕਦੇ ਹੋ ਕਿ ਮਹਿਲਾਵਾਂ, ਬੱਚੇ, ਬਜ਼ੁਰਗ ਬੜੀ ਗਿਣਤੀ ਦੇ ਵਿੱਚ ਜਿਹੜੇ ਹੈਗੇ ਆ।
ਠੀਕ ਹੈ,
ਆਪਾਂ ਗੱਲ ਵੀ ਕਰ ਲਾਂਗੇ। ਸਰ, ਤੁਸੀਂ ਕਿੱਥੋਂ ਆਏ ਹੋ?
ਬਿਲਕੁਲ ਬਿਲਕੁਲ।
ਲੋਕਾਂ ਲਈ ਮੱਥਾ ਟੇਕਣ ਹਮੇਸ਼ਾ ਆਉਂਦੇ ਹੋ ਜਾਂ ਅੱਜ ਨੌ ਨਵਰਾਤਰਿਆਂ ਕਰਕੇ?
ਹਾਂਜੀ, ਨਹੀਂ ਨਹੀਂ, ਰੋਜ਼ ਆ ਜਾਂਦੇ।
ਹਾਂਜੀ, ਅੱਛਾ ਜੀ, ਠੀਕ ਹੈ। ਕਿਵੇਂ ਕਿਵੇਂ ਕੋਈ ਮਨੋਕਾਮਨਾ
ਹਾਂਜੀ, ਆਪੇ ਕਰੂਗੀ ਪੂਰੀ, ਜਿਹੜੀ ਰਹਿ ਵੀ ਜਾਂਦੀ ਉਹ ਵੀ।
ਕਿਵੇਂ? ਜੀ ਜੀ।
ਹਾਂਜੀ।
ਫਿਲਹਾਲ ਆਪਾਂ ਪੰਡਿਤ ਜੀ ਨਾਲ ਵੀ ਗੱਲ ਕਰਾਂਗੇ, ਕਿਉਂਕਿ ਗਗਨ ਇਹ ਦੱਸਿਆ ਜਾ ਰਿਹਾ ਕਿ ਅੱਜ ਚੌਥੇ ਮਾਂ ਦੇ ਰੂਪ ਦੇ ਵਿੱਚ ਮਨਾਇਆ ਜਾਂਦਾ। ਸਭ ਤੋਂ ਪਹਿਲਾਂ ਪੰਡਿਤ ਜੀ ਨਾਲ ਗੱਲ ਕਰਾਂ। ਪੰਡਿਤ ਜੀ, ਅੱਜ ਕਿੰਨਵਾਂ ਜਿਹੜਾ ਨਰਾਤਾ ਮਨਾਇਆ ਜਾ ਰਿਹਾ?
सबसे पहले तो आपके जी न्यूज चैनल के माध्यम से मैं देश व प्रदेश के सभी भक्तों को चैत्र शुभ नवरात्रों की हार्दिक शुभकामनाएं।
देता हूं। मैं पंडित राजेश कौशिक, पुजारी श्री काली माता मंदिर। सबसे पहले माता सर्वमंगल मंगले शिवे सर्वासाधिके शरणे त्र्यंबके गौरी नारायणी नमस्तुते। प्रथम शैलपुत्री च द्वितीयं ब्रह्मचारिणी तृतीयं चंद्रघंटे कुष्मांडे चतुर्थम पंचम स्कंद माते षष्ठम कात्यायनी सप्तम कालरात्रि महागौरी च अष्टम नवमम सिद्धात्री। माँ के नौ के नौ नवरात्रे सभी भक्तों की मनोकामना पूर्ण करने वाले हैं। आज माता का चौथा नवरात्रा माता कुष्मांडा का है।
नहीं, आज तीसरा दिन है लेकिन चौथा नवरात्र है।
ये कल का जो दूसरा और तीसरा इकट्ठे नवरात्रे थे, तिथि अक्षय तिथि होने के नाते दो नवरात्रे तृतीय तिथि अक्षय थी, तो दूसरा और तीसरा नवरात्र कल था।
ਹੂੰ
ये कई बार ऐसे हो जाता है, श्राद्ध घट जाता है, कई बार नवरात्रा भी घट जाता है, लेकिन आज माता का चौथा नवरात्रा है, इसमें कोई संशय नहीं है कि आज।
ਹੂੰ ਬਿਲਕੁਲ ਠੀਕ ਹੈ। ਮਾਂ ਦਾ ਚੌਥਾ ਨਵਰਾਤਰਾ, ਮਾਂ ਕੁਸ਼ਮਾਂਡਾ ਦੀ ਵੀ ਪੂਜਾ ਅਰਚਨਾ ਕੀਤੀ ਜਾ ਰਹੀ। ਤੁਸੀਂ ਗੱਲਬਾਤ ਜਾਰੀ ਰੱਖਣਾ, ਕੁਲਵਿੰਦਰ ਵੀ ਸਾਡੇ ਨਾਲ ਜੁੜੇ। ਕੁਲਵਿੰਦਰ, ਇਸ ਵੇਲੇ ਮਨਸਾ ਦੇਵੀ ਮੰਦਿਰ ਦੇ ਵਿੱਚ ਤੁਸੀਂ ਮੌਜੂਦ ਹੈ। ਮਨਸਾ ਦੇਵੀ ਮੰਦਿਰ ਦੀ ਕੀ ਮਹੱਤਤਾ ਮਾਤਾ, ਕਿਉਂਕਿ ਇੱਥੇ ਵੀ ਦੂਰੋਂ ਦੂਰੋਂ ਚੱਲ ਕੇ ਜੋ ਹੈ ਸ਼ਰਧਾਲੂ ਪਹੁੰਚਦੇ ਨੇ ਦਰਸ਼ਨ ਦੀਦਾਰੇ ਦੇ ਲਈ?
ਬਿਲਕੁਲ ਗਗਨ, ਇਸ ਵਕਤ ਮੈਂ ਪੰਚਕੂਲਾ ਦੇ ਮਾਤਾ ਮਨਸਾ ਦੇਵੀ ਮੰਦਿਰ ਦੇ ਵਿੱਚ ਖੜੀ ਹਾਂ, ਤਾਂ ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੋ ਕਿ ਸ਼ਰਧਾਲੂਆਂ ਦੇ ਜੋ ਸੈਲਾਬ ਉਮੜਿਆ ਹੋਇਆ। ਤਾਂ ਸਭ ਤੋਂ ਪਹਿਲਾਂ ਮੈਂ ਮਾਤਾ ਰਾਣੀ ਦੇ ਦਰਸ਼ਨ ਆਪਣੇ ਦਰਸ਼ਕਾਂ ਨੂੰ ਜ਼ਰੂਰ ਕਰਵਾਉਣਾ ਚਾਹਾਂਗੀ, ਕਿਉਂਕਿ ਬਹੁਤ ਸਾਰੇ ਸ਼ਰਧਾਲੂ ਹੁੰਦੇ ਨੇ ਇਹਨਾਂ ਦਿਨਾਂ ਦੇ ਵਿੱਚ ਜੋ Zee Punjab Haryana Himachal ਦੇ ਮਾਧਿਅਮ ਦੇ ਰਾਹੀਂ ਸਾਨੂੰ ਵੇਖ ਰਹੇ ਨੇ, ਜੋ ਆਪਣੇ ਘਰਾਂ ਤੋਂ ਨਹੀਂ ਨਿਕਲ ਸਕਦੇ, ਕੋਈ ਬਜ਼ੁਰਗ ਹੁੰਦਾ ਹੈ, ਕੋਈ ਆਪਣੇ ਰੁਝੇਵਿਆਂ ਕਰਕੇ ਨਹੀਂ ਨਿਕਲ ਪਾਉਂਦਾ। ਤਾਂ ਸਭ ਤੋਂ ਪਹਿਲਾਂ ਮਾਤਾ ਰਾਣੀ ਦੇ ਦਰਬਾਰ ਦੇ ਦਰਸ਼ਨ ਮੈਂ ਤੁਹਾਨੂੰ ਕਰਵਾ ਦੇਣੇ ਕਿ ਬਹੁਤ ਹੀ ਖੂਬਸੂਰਤ ਢੰਗ ਦੇ ਨਾਲ ਮਾਤਾ ਰਾਣੀ ਨੂੰ ਜੋ ਸਜਾਇਆ ਗਿਆ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਮਾਤਾ ਰਾਣੀ ਨੂੰ ਬਹੁਤ ਹੀ ਖੂਬਸੂਰਤ ਚੁੰਨੀ ਦੇ ਨਾਲ, ਸ਼ਿੰਗਾਰ ਦੇ ਨਾਲ ਇੱਥੇ ਸਜਾਇਆ ਗਿਆ। ਤਾਂ ਲਗਾਤਾਰ ਸ਼ਰਧਾਲੂ ਇੱਥੇ ਮਾਤਾ ਰਾਣੀ ਜੀ ਦੇ ਦਰਸ਼ਨਾਂ ਦੇ ਲਈ ਪਹੁੰਚ ਰਹੇ ਨੇ। ਲੰਬੀਆਂ ਲੰਬੀਆਂ ਕਤਾਰਾਂ ਦੇ ਵਿੱਚ ਸ਼ਰਧਾਲੂ ਸਵੇਰ ਤੋਂ ਹੀ ਲੱਗੇ ਹੋਏ ਨੇ ਤੇ ਉੱਥੇ ਹੀ ਅੱਜ ਮਾਂ ਦੁਰਗਾ ਦੇ ਚੌਥੇ ਰੂਪ ਯਾਨੀ ਕਿ ਮਾਂ ਕੁਸ਼ਮਾਂਡਾ ਦੀ ਅੱਜ ਪੂਜਾ ਕੀਤੀ ਜਾ ਰਹੀ ਹੈ। ਮੰਨਿਆ ਜਾਂਦਾ ਕਿ ਮਾਂ ਕੁਸ਼ਮਾਂਡਾ ਦਾ ਵਾਹਨ ਸ਼ੇਰ ਹੈ ਤੇ ਅੱਜ ਦੇ ਦਿਨ ਜੋ ਸ਼ਰਧਾਲੂ ਇਹ ਮੰਨਦੇ ਨੇ ਕਿ ਮਾਤਾ ਰਾਣੀ ਆਪਣੇ ਸ਼ੇਰ ਤੇ ਸਵਾਰ ਹੋ ਕੇ ਸ਼ਰਧਾਲੂਆਂ ਦੇ ਵਿੱਚ ਵੀ ਆਉਂਦੇ ਨੇ ਤੇ ਉੱਥੇ ਜੋ ਵੱਖ-ਵੱਖ ਤਰੀਕਿਆਂ ਦੇ ਨਾਲ ਮਾਤਾ ਰਾਣੀ ਦੀ ਜੋ ਪੂਜਾ ਕੀਤੀ ਜਾਂਦੀ ਹੈ, ਸ਼ਰਧਾਲੂ ਆਪਣੀ ਆਪਣੀ ਸ਼ਰਧਾ ਭਾਵਨਾ ਦੇ ਅਨੁਸਾਰ ਮਾਤਾ ਰਾਣੀ ਦੇ ਜੋ ਪੂਜਾ ਅਰਚਨਾ ਕਰਦੇ ਨੇ। ਤੇ ਅੱਜ ਦੇ ਦਿਨ ਜੋ ਪੀਲੇ ਪੇਠੇ ਦਾ ਚੜਾਵਾ ਮਾਤਾ ਰਾਣੀ ਨੂੰ ਜੋ ਚੜਾਇਆ ਜਾਂਦਾ ਤੇ ਉੱਥੇ ਹੀ ਸਿੰਦੂਰ, ਧੂਫ, ਹੋਰ ਬਹੁਤ ਸਾਰੀਆਂ ਜੋ ਚੀਜ਼ਾਂ ਨੇ ਸ਼ਰਧਾਲੂ ਆਪਣੀ ਆਪਣੀ ਸ਼ਰਧਾ ਅਨੁਸਾਰ ਇੱਥੇ ਚੜਾਉਂਦੇ ਨੇ। ਹਾਲਾਂਕਿ ਜੇ ਮੰਦਿਰ ਦੇ ਪ੍ਰਬੰਧਾਂ ਦੀ ਗੱਲ ਕੀਤੀ ਜਾਵੇ ਤਾਂ ਸੁਰੱਖਿਆ ਦੇ ਪੁਖਤਾ ਪ੍ਰਬੰਧ ਵੀ ਨੇ ਤੇ ਉੱਥੇ ਹੀ ਜਿਸ ਹਿਸਾਬ ਦੇ ਨਾਲ ਸ਼ਰਧਾਲੂ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚਦੇ ਰਹਿੰਦੇ ਨੇ ਤੇ ਉੱਥੇ ਇਸ ਮੰਦਿਰ ਦੇ ਵਿੱਚ ਸੁਰੱਖਿਆ ਦੇ ਬਹੁਤ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਜੋ ਵੇਖ ਸਕਦੇ ਹੋ ਕਿ ਸਿਕਿਉਰਿਟੀ ਪੂਰੇ ਤਰੀਕੇ ਦੇ ਨਾਲ ਇੱਥੇ ਜੋ ਤਾਇਨਾਤ ਕੀਤੀ ਗਈ ਹੈ, ਹਰਿਆਣਾ ਪੁਲਿਸ ਇੱਥੇ ਤਾਇਨਾਤ ਕੀਤੀ ਗਈ ਹੈ।
ਜਿਨ੍ਹਾਂ ਕਰਕੇ ਲਗਾਤਾਰ ਇੱਥੇ ਹਰ ਚੀਜ਼ ਦਾ ਖਾਸ ਤੌਰ ਤੇ ਧਿਆਨ ਰੱਖਿਆ ਹੋਇਆ। ਬਹੁਤ ਸਾਰੇ ਸ਼ਰਧਾਲੂ ਹੈ, ਲੰਬੀਆਂ ਕਤਾਰਾਂ ਦੇ ਵਿੱਚ ਸਵੇਰ ਤੋਂ ਹੀ ਲੱਗੇ ਹੋਏ ਨੇ ਦਰਸ਼ਨ ਕਰਨ ਦੇ ਲਈ, ਆਪਣੀ ਆਪਣੀ ਵਾਰੀ ਦਾ ਇੰਤਜ਼ਾਰ ਕੀਤਾ ਜਾ ਰਿਹਾ, ਕਿਉਂਕਿ ਬਹੁਤ ਵੱਡੀ ਭੀੜ ਇੱਥੇ ਹੁੰਦੀ ਹੈ। ਤਾਂ ਤਕਰੀਬਨ ਤਿੰਨ ਤਿੰਨ ਚਾਰ ਚਾਰ ਘੰਟੇ ਸ਼ਰਧਾਲੂ ਜੋ ਇੱਥੇ ਮੱਥਾ ਟੇਕਣ ਦੇ ਲਈ ਕਤਾਰਾਂ ਦੇ ਵਿੱਚ ਖੜੇ ਰਹਿੰਦੇ ਨੇ। ਛੋਟੇ ਛੋਟੇ ਬੱਚੇ ਨੇ ਜੋ ਅੱਜ ਦੇ ਦਿਨ ਮਾਤਾ ਰਾਣੀ ਦੇ ਦਰਸ਼ਨਾਂ ਦੇ ਲਈ ਆਏ ਹੋਏ ਨੇ ਤੇ ਬੱਚਿਆਂ ਦੇ ਵਿੱਚ ਵੀ ਖੂਬ ਜੋ ਸ਼ਰਧਾ ਭਾਵਨਾ ਵੇਖਣ ਨੂੰ ਮਿਲ ਰਹੀ ਹੈ, ਜਿਸ ਹਿਸਾਬ ਦੇ ਨਾਲ ਅੱਜ ਦੁਰਗਾ ਮਾਤਾ ਦੇ ਚੌਥੇ ਰੂਪ ਮਾਂ ਕੁਸ਼ਮਾਂਡਾ ਦੀ ਪੂਜਾ ਕੀਤੀ ਜਾਂਦੀ ਹੈ। ਤਸਵੀਰਾਂ ਦੇ ਵਿੱਚ ਗਗਨ ਤੁਸੀਂ ਵੇਖ ਸਕਦੇ ਹੋ ਕਿ ਇਹ ਪੌੜੀਆਂ ਨੇ ਕਾਫੀ ਨੀਚੇ ਤੋਂ ਸ਼ੁਰੂ ਹੋ ਜਾਂਦੀਆਂ ਨੇ ਤੇ ਉੱਥੇ ਲੰਬੀਆਂ ਕਤਾਰਾਂ ਜੋ ਕਿ ਇੱਥੇ ਲੱਗੀਆਂ ਹੋਈਆਂ ਨੇ, ਤਾਂ ਬਹੁਤ ਭੀੜ ਜਿਸ ਦੇ ਹਿਸਾਬ ਦੇ ਨਾਲ ਇੱਥੇ ਸੁਰੱਖਿਆ ਦੇ ਪੁਖਤਾ ਪ੍ਰਬੰਧ ਵੀ ਕੀਤੇ ਹੋਏ ਨੇ। ਤੇ ਉੱਥੇ ਮੈਂ ਕੁਝ ਸ਼ਰਧਾਲੂ ਹੈ ਜਿਨ੍ਹਾਂ ਦੇ ਨਾਲ ਗੱਲਬਾਤ ਵੀ ਕਰਨਾ ਚਾਹੂੰਗੀ। ਜੈ ਮਾਤਾ ਦੀ।
जय माता जी।
कहाँ से आए हो?
हम कुरुक्षेत्र से आए हैं जी।
कुरुक्षेत्र से आए हो, तो किस हिसाब से माता रानी के आगे क्या मनोकामना लेके इस बार आए हो?
मनोकामना तो ये है, माता रानी के दर्शन हो गए, यही बहुत है जी। हाँ जी, हर साल आते हैं जी।
हर साल आते हो? तो जिस हिसाब से माता रानी नवरात्रों के जो दिन होते हैं, माता रानी के जो पूरा साल माता रानी हमारे पे कृपा रखती है, आप क्या इस बार जो नवरात्रों में खास कर रहे हो नवरात्रि के लिए?
हाँ जी, हाँ जी। खास तो यही है, बस कृपा बनाए रखे, जैसे हम गांव में भंडारा कराते हैं तो वैसे ही भंडार भरे रखे माता रानी।
जी, जय माता दी।
जय माता।
कहाँ से आए हो?
मैं इन्हीं की वाइफ हूँ।
अच्छा, पूरी फैमिली के साथ आए हो। ठीक है ठीक है ठीक है, पूरी फैमिली के साथ आए हो। जय माता दी।
जय माता दी।
कहाँ से आए हो?
फैमिली के साथ ही।
ਅੱਛਾ, ਪੂਰੀ ਫੈਮਿਲੀ।
ਠੀਕ ਹੈ, ਤੁਸੀਂ ਗੱਲਬਾਤ ਜਾਰੀ ਰੱਖੋ।
ਗਗਨ, ਤੁਸੀਂ ਵੇਖ ਸਕਦੇ ਹੋ ਕਿ ਪੂਰਾ ਪਰਿਵਾਰ ਹੀ ਆਇਆ ਹੋਇਆ ਹੈ।
ਸਾਡੇ ਨਾਲ ਬਲਿੰਦਰ ਇੱਕ ਵਾਰ ਫਿਰ ਤੋਂ ਜੁੜੇ ਨੇ।
ਜੀ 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 ਜੀ, ਪੂਰਾ ਪਰਿਵਾਰ ਆਇਆ ਹੋਇਆ ਤੇ ਲਗਾਤਾਰ ਇੱਥੇ ਪਰਿਵਾਰ ਦਰਸ਼ਨਾਂ ਦਾ ਜੋ ਇੰਤਜ਼ਾਰ ਕਰ ਰਿਹਾ ਹੈ।
ਮਾਤਾ ਰਾਣੀ ਦੀ ਪੂਜਾ ਅਰਚਨਾ ਜੋ ਕੀਤੀ ਜਾ ਰਹੀ ਹੈ ਖਾਸ ਵਿਧੀ ਵਿਧਾਨ ਦੇ ਨਾਲ, ਕੀ ਕੁਝ ਭੋਗ ਦੇ ਲਈ ਮਾਤਾ ਨੂੰ ਜੋ ਹੈ ਕੁਝ ਖਾਸ ਭੋਗ ਜੋ ਹੈ ਉਹ ਲਗਾਇਆ ਜਾਂਦਾ ਹੈ, ਕੁਝ ਚੜਾਵਾ ਹੁੰਦਾ ਹੈ ਜੋ ਭਗਤ ਲੈ ਕੇ ਆਉਂਦੇ ਨੇ? ਬਲਿੰਦਰ, ਬਲਿੰਦਰ ਆਵਾਜ਼ ਆ ਰਹੀ ਹੈ?
ਜਿਹੜਾ ਕਹਿ ਸਕਦੇ ਆ। ਜੀ ਬਿਲਕੁਲ ਬਿਲਕੁਲ ਗਗਨ, ਮੈਂ ਕਹਿ ਬਿਲਕੁਲ ਮੈਂ ਦੱਸਣਾ ਚਾਹੂੰਗਾ ਕਿ ਕਾਲੀ ਦੇਵੀ ਦੇ ਮੰਦਿਰ ਜਿਹੜੇ ਸ਼ਰਧਾਲੂ ਆਉਂਦੇ ਨੇਗੇ ਮੱਥਾ ਟੇਕਣ ਵਾਸਤੇ, ਉਹ ਕੜਾਹ ਪ੍ਰਸ਼ਾਦ ਦੇ ਨਾਰੀਅਲ ਦੇ ਨਾਲ ਨਾਲ ਇੱਕ ਹੋਰ ਪ੍ਰਸ਼ਾਦ ਵੀ ਹੁੰਦਾ ਜਿਹੜਾ ਹੈਗਾ ਸ਼ਰਾਬ ਦਾ ਪ੍ਰਸ਼ਾਦ ਹੈ।
ਜੀ ਜੀ ਜੀ
ਬਾਹਰ ਇੱਕ ਕੁੰਡ ਹੈ, ਕੁੰਡ ਦੇ ਵਿੱਚ ਜਿਹੜਾ ਹੈਗਾ ਸ਼ਰਾਬ ਜਿਹੜੀ ਹੈਗੀ ਹੈ ਪਾਈ ਜਾਂਦੀ ਹੈ। ਲੇਕਿਨ ਇਹ ਆਸਥਾ ਹੈ ਲੋਕਾਂ ਦੀ ਕਿ ਅਗਰ ਮਾਤਾ ਦੇ ਦਰਬਾਰ ਤੇ ਸ਼ਰਾਬ ਚੜਾਈ ਜਾਵੇ ਤਾਂ ਉਹਨਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਤਾਂ ਦੂਜੇ ਪਾਸੇ ਇਹ ਵੀ ਕਹਿ ਸਕਦੇ ਕਿ ਬਹੁਤ ਸਾਰੇ ਜਿਹੜੇ ਸ਼ਰਧਾਲੂ ਨੇ ਉਹ ਵਰਤ ਵੀ ਰੱਖਦੇ ਨੇ, ਯਾਨੀ ਪੂਰਾ ਦਿਨ ਕੁਝ ਨਹੀਂ ਖਾਂਦੇ, ਤਾਂ ਉਹ ਮਾਤਾ ਰਾਣੀ ਨੂੰ ਖੁਸ਼ ਕਰਨ ਦੀ ਜਿਹੜੀ ਹੈਗਾ ਇੱਕ ਕੋਸ਼ਿਸ਼ ਕਰਦੇ ਨੇ, ਕਿਉਂਕਿ ਉਹਨਾਂ ਦੀ ਮੰਗ ਇਹ ਹੁੰਦੀ ਹੈ ਕਿ ਅਗਰ ਅਸੀਂ ਕੁਝ ਨਹੀਂ ਖਾਵਾਂਗੇ, ਜਿਹੜਾ ਹੈਗਾ ਵਰਤ ਰੱਖਾਂਗੇ, ਤਾਂ ਮਾਤਾ ਰਾਣੀ ਖੁਸ਼ ਹੁੰਦੀ ਹੈ। ਸੋ ਇੱਕ ਵਾਰ ਗਗਨ, ਮੈਂ ਇੱਕ ਵਾਰ ਫਿਰ ਤਸਵੀਰ ਕੈਮਰਾਮੈਨ ਨੂੰ ਕਹੂੰਗਾ ਕਿ ਸਵੇਰ ਤੋਂ ਜਿਹੜੇ ਇਹ ਸ਼ਰਧਾਲੂ ਆ ਕਾਲੀ ਦੇਵੀ ਦੇ ਮੰਦਿਰ ਦੇ ਵਿੱਚ ਮੱਥਾ ਟੇਕਣ ਲਈ ਪਹੁੰਚਦੇ ਨੇ। ਹਾਲਾਂਕਿ ਪਿੰਡਾਂ ਤੋਂ, ਜਲੰਧਰ, ਲੁਧਿਆਣਾ, ਅੰਮ੍ਰਿਤਸਰ, ਅਗਰ ਗੱਲ ਦਿੱਲੀ, ਉੱਤਰ ਪ੍ਰਦੇਸ਼ ਤੋਂ, ਅਸੀਂ ਬਹੁਤ ਸਾਰੇ ਨਾਲ ਜਦੋਂ ਗੱਲ ਕਰਦੇ ਹਾਂ ਸ਼ਰਧਾਲੂਆਂ ਨਾਲ ਤਾਂ ਉਹ ਦੱਸਦੇ ਨੇ ਕਿ ਸਾਡੀ ਆਸਥਾ ਜਿਹੜੀ ਹੈ ਉਹ ਬੜੀ ਜੁੜੀ ਪਈ ਆ ਮਾਤਾ ਨਾਲ।
ਹੂੰ ਹੂੰ ਬਿਲਕੁਲ, ਇਹ ਪਟਿਆਲਾ ਦਾ ਕਾਲੀ ਮਾਤਾ ਮੰਦਿਰ ਹੈ, ਹਾਲਾਂਕਿ ਸੜਕ ਜੋ ਹੈ ਬਾਹਰ ਬਹੁਤ ਜ਼ਿਆਦਾ ਚੌੜੀ ਵੀ ਹੈ, ਬਾਹਰ ਇੱਕ ਉਸਦੇ ਸਾਹਮਣੇ ਬਹੁਤ ਖੁੱਲਾ ਮੈਦਾਨ ਵੀ ਹੈ।
ਹਾਲਾਂਕਿ ਨੌ ਨਵਰਾਤਰਿਆਂ ਦੀ
ਤਾਂ ਅਗਰ ਪਾਰਕਿੰਗ ਵਿਵਸਥਾ ਦੀ ਗੱਲ ਕੀਤੀ ਜਾਏ ਜਾਂ ਫਿਰ ਆਉਣ ਜਾਣ ਦੇ ਵਿੱਚ ਕਿਸੇ ਤਰ੍ਹਾਂ ਦੀ ਸ਼ਰਧਾਲੂਆਂ ਨੂੰ ਕੋਈ ਦਿੱਕਤ ਤਾਂ ਨਹੀਂ ਆ ਰਹੀ, ਕਿਸ ਤਰ੍ਹਾਂ ਦੇ ਬੰਦੋਬਸਤ ਕੀਤੇ ਗਏ ਨੇ?
ਗਗਨ, ਮੈਂ ਇੱਕ ਗੱਲ ਜ਼ਰੂਰ ਇੱਥੇ ਖਾਸ ਕਰਨਾ ਚਾਹੂੰਗਾ ਕਿ ਜਿਹੜੇ ਪ੍ਰਸ਼ਾਸਨ ਵੱਲੋਂ ਬੇਹੱਦ ਵਧੀਆ ਤਰੀਕੇ ਨਾਲ ਪ੍ਰਬੰਧ ਕੀਤੇ ਗਏ ਨੇ, ਪ੍ਰਾਈਵੇਟ ਸਿਕਿਉਰਿਟੀ ਵੀ ਇੱਥੇ ਲਗਾਈ ਗਈ, ਕਿਉਂਕਿ ਪੰਜਾਬ ਪੁਲਿਸ ਦੇ ਜਿਹੜੇ ਪਟਿਆਲਾ ਪੁਲਿਸ ਦੇ ਜਵਾਨ ਉਹ ਤੈਨਾਤ ਕੀਤੇ ਗਏ ਨੇ। ਪਟਿਆਲਾ ਪੁਲਿਸ ਜਿਹੜੇ ਦੇ ਨਾਲ ਨਾਲ ਸਿਕਿਉਰਿਟੀ ਦੇ, ਮੈਂ ਦਿਖਾਣਾ ਵੀ ਚਾਹੂੰਗਾ ਕਿ ਇੱਥੇ ਪ੍ਰਾਈਵੇਟ ਸਿਕਿਉਰਿਟੀ ਦੇ ਇੰਚਾਰਜ ਵੀ, ਉਹਨਾਂ ਨਾਲ ਵੀ ਗੱਲ ਕਰਾਂ, ਕਿੰਨੇ ਕੁ ਜਿਹੜੇ ਹੈਗੇ ਸਿਕਿਉਰਿਟੀ ਦੇ ਬੰਦੇ ਲਾਏ ਤੁਸੀਂ ਇੱਥੇ?
ਜੀ ਸਰ, ਸਿੰਗਲ ਸ਼ਿਫਟ ਤੇ ਸੱਤਰ ਗਾਰਡਸ ਵਗੈਰਾ ਸਾਡੇ ਹੁੰਦੇ ਨੇ ਉਰੇ, ਤੇ ਹਰੇਕ ਲੋਕੇਸ਼ਨ ਦੇ ਹਰੇਕ ਪੁਆਇੰਟਸ ਦੇ ਵਿੱਚ, ਮੰਦਿਰ ਦੇ ਵਿੱਚ ਗਾਰਡ ਸਾਡੇ ਖੜੇ ਨੇ। ਤੇ ਮੇਨ ਨਹੀਂ, ਐਸਾ ਫਿਲਹਾਲ ਇਸ ਕੋਈ ਵੀ ਐਸੀ ਇੰਸੀਡੈਂਟ ਵਗੈਰਾ ਨਹੀਂ ਆਇਆ।
ਕੋਈ ਸ਼ਰਾਰਤੀ ਅਨਸਰ ਵੀ ਆਉਂਦੇ ਨੇ?
Everything is very much controlled. ਬੜੇ ਖੁੱਲ੍ਹੇ ਦਰਸ਼ਨ ਸਾਰੇ ਲੋਕੀ ਕਰ ਰਹੇ ਨੇ, ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਆ ਰਹੀ ਹੈ ਜੀ।
ਬਿਲਕੁਲ ਗਗਨ, ਦੇਖੋ ਜਿਵੇਂ ਜੋ ਪਾਰਕਿੰਗ ਦੀ ਗੱਲ ਕੀਤੀ ਸੀ, ਸੁਰੱਖਿਆ ਦੀ ਗੱਲ ਕੀਤੀ ਸੀ, ਮੈਂ ਇੱਕ ਹੋਰ ਤਸਵੀਰ ਵੀ ਦਿਖਾਣਾ ਚਾਹੂੰਗਾ ਕਿ ਡੈਕੋਰੇਸ਼ਨ ਦੀ ਵੀ ਮੈਂ ਜ਼ਰੂਰ ਗੱਲ ਕਰੂੰਗਾ। ਕਾਲੀ ਦੇਵੀ ਦੇ ਮੰਦਿਰ ਬੇਹੱਦ ਖੂਬਸੂਰਤ ਤਰੀਕੇ ਨਾਲ ਜਿਹੜਾ ਹੈਗਾ ਮੰਦਿਰ ਸਜਾਇਆ ਗਿਆ, ਕਿਉਂਕਿ ਮੰਦਿਰ ਪ੍ਰਬੰਧਕਾਂ ਦੀ ਹਮੇਸ਼ਾ ਹੀ ਕੋਸ਼ਿਸ਼ ਰਹਿੰਦੀ ਹੈ ਕਿ ਜਿਹੜੇ ਵੀ ਸ਼ਰਧਾਲੂ ਦੂਰੋਂ ਦੂਰੋਂ ਆਉਂਦੇ ਆ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਮੁਸੀਬਤਾਂ ਦਾ ਸਾਹਮਣਾ ਨਾ ਕਰਨਾ ਪਵੇ। ਹਾਲਾਂਕਿ ਸੀਸੀਟੀਵੀ ਕੈਮਰੇ ਵੀ ਐਕਸਟਰਾ ਲਵਾਏ ਹੋਏ ਨੇ, ਕਿਉਂਕਿ ਡਿਪਟੀ ਕਮਿਸ਼ਨਰ ਦੀ ਰੇਖ ਦੇਖ ਦੇ ਵਿੱਚ ਇਹ ਸਾਰਾ ਜਿਹੜਾ ਹੈਗਾ ਬੰਦੋਬਸਤ ਹੁੰਦਾ। ਸੋ ਬੇਹੱਦ ਖੂਬਸੂਰਤ ਤਸਵੀਰਾਂ ਅੱਜ ਪਟਿਆਲਾ ਦੇ ਕਾਲੀ ਦੇਵੀ ਦਾ ਮੰਦਿਰ ਦੇਖਣ ਨੂੰ ਮਿਲ ਰਹੀਆਂ ਨੇ। ਖਾਸ ਕਰ ਮਹਿਲਾਵਾਂ, ਆ ਦੇਖ ਸਕਦੇ ਹੋ ਕਿ ਮਹਿਲਾਵਾਂ ਜ਼ਿਆਦਾਤਰ ਜਿਹੜੀ ਹੈਗੀਆਂ ਮੱਥਾ ਟੇਕਣ ਵਾਸਤੇ ਆਉਂਦੀਆਂ। ਗੱਲ ਵੀ ਕਰ ਲਾਂਗੇ। ਕਿੱਥੋਂ ਆਏ ਤੁਸੀਂ?
ਅਮਰਗੜ੍ਹ ਕੋਲੋਂ ਹੈ।
ਅੱਛਾ, ਕੀ ਅੱਜ ਕਿੰਨੇ ਖਾਸ ਦਿਨ ਹੁੰਦੇ ਆ ਨੌ ਦਿਨ ਜਿਹੜੇ ਮਾਤਾ ਦੇ ਜਿਹੜੇ?
ਬਾਈ ਬਾਈ ਮਾਤਾ ਨੂੰ ਪਤਾ ਹੀ ਹੈ ਜੀ।
ਅੱਛਾ, ਤੁਸੀਂ ਵੀ ਪਿੰਡ ਤੋਂ ਆਏ ਹੋ ਜੀ? ਸੋ ਇਹ ਦੇਖ ਸਕਦੇ ਹੋ ਕਿ ਆਸ-ਪਾਸ ਦੇ ਜਿਹੜੇ ਪਿੰਡਾਂ ਤੋਂ ਫਿਲਹਾਲ ਵਿਜੇ ਕੁੱਕਾ ਜੀ ਵੀ ਜਿਹੜੇ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੁੱਕਾ ਜੀ, ਇਹ ਨੌ ਦਿਨ ਕਿੰਨੇ ਖਾਸ ਨੇ ਤੁਹਾਡੇ ਲਈ?
ਸਾਡੇ ਹਿੰਦੂ ਧਰਮ ਤੇ ਸਿੱਖ ਧਰਮ ਦਾ ਇਹ ਇੱਕ ਸਾਂਝੇ ਨਰਾਤੇ ਹੁੰਦੇ ਨੇ ਤੇ ਸਾਰੇ ਜੋ ਆਪਣੇ ਆਪਣੇ ਧਰਮਾਂ ਨੂੰ ਮੰਨਦੇ ਨੇ, ਆਪਣੇ ਕੁੱਲ ਮਾਤਾ ਨੂੰ ਮੰਨਦੇ ਨੇ, ਸਭ ਦੀ ਉਹਦੇ ਚੌਂਕੇ ਭਰਦੇ ਨੇ। ਜਿਵੇਂ ਨੌ ਦਿਨ ਬਹੁਤ ਖਾਸ ਹੁੰਦੇ ਨੇ ਸਾਡੇ ਲਈ।
ਤੁਹਾਡੇ ਲਈ ਖਾਸ ਦਿਨ ਹੁੰਦੇ ਆ ਨੌ ਦਿਨ?
ਮਾਤਾ ਦੇ ਦਰਸ਼ਨ ਕਰਨ ਨੂੰ ਅਸੀਂ ਸਵੇਰੇ ਨਹਾ ਧੋ ਕੇ ਅੱਗੇ ਦਾ ਘੋਲ ਕਰ ਜਾਂਦੇ ਹਾਂ। ਅਸੀਂ ਨੌ ਦਿਨਾਂ 'ਚ ਸਵੇਰੇ ਸਭ ਤੋਂ ਪਹਿਲਾਂ ਨਹਾ ਧੋ ਕੇ ਮਾਤਾ ਦੇ ਦਰਸ਼ਨ ਕਰਨ ਆਉਂਦੇ ਹਾਂ, ਫਿਰ ਅਸੀਂ ਆਪਣਾ ਅੱਗੇ ਕੰਮ ਕਾਰ ਸ਼ੁਰੂ ਕਰਦੇ ਹਾਂ।
ਬੰਦੋਬਸਤ ਕਿਵੇਂ ਇੱਥੇ ਦੇ ਅਗਰ ਗੱਲ?
ਬਹੁਤ ਵਧੀਆ ਬੰਦੋਬਸਤ ਹੁੰਦੇ ਆ ਉਰੇ, ਕਈ ਸਾਲ ਹੋ ਗਏ, ਬਹੁਤ ਸਾਫ਼ ਸੁਥਰਾ। ਤੁਸੀਂ ਦੇਖ ਰਹੇ ਹੋ ਨਰਾਤਿਆਂ ਵਿੱਚ ਵੀ ਉਰੇ ਜੋ ਸਿਸਟਮੈਟਿਕਲੀ ਕੰਮ ਚੱਲ ਰਿਹਾ, ਬਹੁਤ ਮਜ਼ਾ ਆਉਂਦਾ ਉਰੇ ਆ ਕੇ।
ਠੀਕ ਹੈ, ਬਿਲਕੁਲ ਬਿਲਕੁਲ। ਗਗਨ, ਇੱਕ ਵਾਰ ਮੈਂ ਤਸਵੀਰ ਦਿਖਾਉਣਾ ਚਾਹੂੰਗਾ ਕਿ ਇੱਥੇ ਜਿਹੜੀ ਜੋਤ ਹੈ ਨਾ, ਇਹ ਜੋਤ ਪਹਿਲਾਂ ਜਗਾਈ ਜਾਂਦੀ ਹੈ ਇੱਥੇ। ਸਭ ਤੋਂ ਪਹਿਲਾਂ ਮੰਦਿਰ 'ਚ ਐਂਟਰੀ ਕਰਨ ਤੋਂ ਪਹਿਲਾਂ ਜਿਹੜੇ ਸ਼ਰਧਾਲੂ ਹੈ ਉਹ ਮਾਤਾ ਦਾ ਇੱਥੇ ਜਿਹੜਾ ਨਮਨ ਕਰਦੇ ਆ, ਜੋਤ ਕਰਦੇ ਆ, ਤੇ ਇੱਕ ਹਵਨ, ਇਹ ਹਵਨ ਕੁੰਡ ਵੀ ਹੈ। ਇਹ ਅਗਰ ਕਿਸੇ ਨੇ ਕੋਈ ਹਵਨ ਵੀ ਕਰਾਉਣਾ ਹੋਵੇ ਸੁੱਖ ਸ਼ਾਂਤੀ ਦੇ ਲਈ ਜਾਂ ਕੋਈ ਮਨੋਕਾਮਨਾ ਪੂਰੀ ਕਰਨ ਦੇ ਲਈ ਜਿਹੜੀ ਜਦੋਂ ਤੇ ਇਹਦਾ ਹਵਨ ਵੀ ਜਾਂਦਾ। ਸੋ ਬੇਹੱਦ ਖੂਬਸੂਰਤ ਤਸਵੀਰ ਹੈ। ਦੂਜੇ ਪਾਸੇ ਇੱਕ ਵਾਰ ਬਾਹਰਲੇ ਪਾਸੇ ਵੀ ਮੈਂ ਦਿਖਾਣਾ ਚਾਹੂੰਗਾ, ਕੈਮਰਾਮੈਨ ਨੂੰ ਕਹੂੰਗਾ ਮੇਰੇ ਨਾਲ ਆਵੇ, ਤੇ ਜਿੱਥੋਂ ਜਿਹੜਾ ਇਹ ਬੈਰੀਗੇਟਸ ਨੇ, ਕਾਫੀ ਲੰਬੇ ਬੈਰੀਗੇਟਸ ਨੇ, ਇਹ ਦੇਖ ਸਕਦੇ ਹੋ ਕਿ ਇਹ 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 ਜਿਹੜੀ ਲਾਈਨ ਹੈ, ਇਹ ਦੋ ਲਾਈਨਾਂ ਬਣਾਈਆਂ ਹੋਈਆਂ ਨੇ ਤਾਂ ਜੋ ਜਦੋਂ ਜ਼ਿਆਦਾ ਰਸ਼ ਹੋ ਜਾਂਦਾ ਮੰਦਿਰ ਦੇ ਵਿੱਚ ਸ਼ਰਧਾਲੂਆਂ ਦਾ, ਤਾਂ ਦੋਨੇ ਲਾਈਨਾਂ ਦੇ ਵਿੱਚ ਇਹ ਸ਼ਰਧਾਲੂ ਨੂੰ ਅੱਗੇ ਜਾਣ ਦੀ ਅਨੁਮਤੀ ਦਿੱਤੀ ਜਾਂਦੀ ਹੈ। ਆਹ ਤੁਸੀਂ ਦੇਖ ਸਕਦੇ ਹੋ ਪ੍ਰਾਈਵੇਟ ਸਿਕਿਉਰਿਟੀ ਵੱਲੋਂ ਜਿਹੜੇ ਨੌਜਵਾਨ ਤੈਨਾਤ ਕੀਤੇ ਗਏ ਨੇ, ਉਹ ਬੜੇ ਖੂਬਸੂਰਤ ਜਿਹੜੇ ਤਰੀਕੇ ਦੇ ਨਾਲ ਜਿਹੜੇ ਸ਼ਰਧਾਲੂਆਂ ਨੂੰ ਇਹ ਰਸਤਾ ਦਿਖਾਉਂਦੇ ਨੇ। ਸੋ ਇੱਕ ਚੰਗੀ ਤਸਵੀਰ ਹੈ ਪਟਿਆਲਾ ਸ਼ਹਿਰ ਦੇ ਵਿੱਚ ਜਿਹੜਾ ਕਾਲੀ ਦੇਵੀ ਦਾ ਮੰਦਿਰ ਹੈ, ਕਾਫੀ ਵੱਡਾ ਮੰਦਿਰ ਹੈ। ਅਗਰ ਮੈਂ ਪਿੱਛੇ ਦੀ ਵੀ ਗੱਲ ਕੀਤੀ ਚਾਹਾਂ ਤਾਂ ਪਿੱਛੇ ਜਿਹੜੇ ਹੈਗੇ ਆ ਗੌਰੀ ਸ਼ੰਕਰ ਮਾਤਾ ਦੇ ਭੈਰੋ ਦਾ ਮੰਦਿਰ ਹੈ।
ਹੂੰ
ਸੋ ਬਹੁਤ ਸਾਰੇ ਪਿਛਲੇ ਮੰਦਿਰ ਨੇਗੇ, ਕਿਉਂਕਿ ਇਸ ਇਸ ਤੋਂ ਮੰਦਿਰ ਤੋਂ ਮੱਥਾ ਟੇਕਣ ਤੋਂ, ਕਾਲੀ ਦੇਵੀ ਦੇ ਮੰਦਿਰ ਤੋਂ ਬਾਅਦ ਜਿਹੜੇ ਸ਼ਰਧਾਲੂ ਉਹ ਪਿੱਛੇ ਵੀ ਜਾਂਦੇ ਨੇ।
ਹੂੰ ਹੂੰ
ਉਸ ਤੋਂ ਬਾਅਦ ਕਿ ਜਦ ਤੱਕ ਭੈਰੋ ਦੇ ਮੰਦਿਰ 'ਚ ਮੱਥਾ ਨਾ ਟੇਕ ਲਿਆ ਜਾਵੇ, ਇਹ ਜਿਹੜੇ ਮੱਥਾ ਪੂਰਾ ਨਹੀਂ ਲੱਗਦਾ। ਸੋ ਜਿਹੜੇ ਬਾਕੀ ਉਸ ਤੋਂ ਬਾਅਦ ਕਾਲੀ ਦੇਵੀ ਦੇ ਮੰਦਿਰ ਤੋਂ ਮੱਥਾ ਟੇਕਣ ਤੋਂ ਬਾਅਦ ਉਸ ਤੋਂ ਬਾਅਦ ਹੋਰ ਜਿਹੜੇ ਦੇਵੀ ਦੇਵਤਿਆਂ ਦੀ ਵੀ ਜਿਹੜੀ ਪਿੱਛੇ ਜਾ ਕੇ ਪੂਜਾ ਅਰਚਨਾ ਕਰਦੇ ਨੇ।
ਹੂੰ
ਜੀ।
ਜੀ ਜੀ ਕੁਲਵਿੰਦਰ ਦਾ ਰੁਖ ਇੱਕ ਵਾਰ ਫਿਰ ਤੋਂ ਕਰਾਂਗੇ। ਕੁਲਵਿੰਦਰ, ਮਨਸਾ ਦੇਵੀ ਮੰਦਿਰ ਦੇ ਵਿੱਚ ਵੀ ਕਿਸ ਤਰ੍ਹਾਂ ਦੀਆਂ ਵਿਵਸਥਾਵਾਂ ਨੇ ਸਜਾਵਟ ਤੋਂ ਇਲਾਵਾ? ਖੈਰ, ਕੁਲਵਿੰਦਰ ਦੇ ਨਾਲ ਦੁਬਾਰਾ ਤੋਂ ਸੰਪਰਕ ਕਰਨ ਦੀ ਕੋਸ਼ਿਸ਼ ਕਰਾਂਗੇ। ਬਲਿੰਦਰ ਜੀ, ਬਹੁਤ ਵਿਧੀ ਵਿਧਾਨ ਹੁੰਦੇ ਨੇ, ਮਾਂ ਦੀ ਪੂਜਾ ਅਰਚਨਾ ਜਿਸ ਵੇਲੇ ਕੀਤੀ ਜਾਂਦੀ ਹੈ, ਪੂਰਾ ਦਿਨ ਪੂਜਾ ਅਰਚਨਾ ਜੋ ਹੈ ਕੀਤੀ ਜਾ ਰਹੀ ਹੈ। ਮਾਂ ਦੇ ਨੌ ਰੂਪਾਂ ਦੀ ਪੂਜਾ ਅਰਚਨਾ ਤੇ ਹਰ ਦਿਨ ਜੋ ਹੈ ਖਾਸ ਹੈ ਔਰ ਇਸ ਵਾਰ ਅੱਠ ਦਿਨ ਮਾਂ ਦੇ ਨਵਰਾਤਰੇ ਨੇ ਔਰ ਬੀਤੇ ਦਿਨ ਦੂਸਰੇ ਤੀਸਰੇ ਨਵਰਾਤਰੇ ਦੀ ਪੂਜਾ ਅਰਚਨਾ ਜੋ ਕੀਤੀ ਗਈ, ਅੱਜ ਤੀਸਰੇ ਤੇ ਚੌਥੇ ਮਾਂ ਦੇ ਰੂਪ ਦੀ ਪੂਜਾ ਅਰਚਨਾ ਜੋ ਹੈ ਕੀਤੀ ਜਾ ਰਹੀ ਹੈ ਤੇ ਫਿਰ ਰਾਮ ਨਵਮੀ ਮੌਕੇ ਵੀ ਖਾਸ ਰੌਣਕਾਂ ਹੋਣਗੀਆਂ, ਉਹ ਰੌਣਕਾਂ ਵੀ ਅਸੀਂ ਦਿਖਾਉਂਦੇ ਰਹਾਂਗੇ। ਬਹੁਤ ਬਹੁਤ ਸ਼ੁਕਰੀਆ ਬਲਿੰਦਰ, ਬਹੁਤ ਬਹੁਤ ਸ਼ੁਕਰੀਆ ਕੁਲਵਿੰਦਰ ਤੁਹਾਡਾ।